ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਪੂਰਾ ਮਾਰਗ ਪੂਰਾ ਇਸ਼ਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਪੂਰੀ ਰਹੀ ਜਾਂ ਪੂਰੈ ਰਾਖੀ, ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਰਹਾਉ। ਪੂਰਾ ਸੁਖ ਪੂਰਾ ਸੰਤੋਖ, ਪੂਰਾ ਤਪ ਪੂਰਨ ਰਾਜ ਜੋਗ। ਹਰ ਕੈ ਮਾਰਗ ਪਤਿਤ ਪੁਨੀਤ, ਪੂਰੀ ਸੋਭਾ ਪੂਰਾ ਲੋਕੀਕ। ਕਰਨਹਾਰ ਸਦ ਵਸੈ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਕਰਨਹਾਰ ਸਦ ਵਸੈ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਪੂਰੀ ਰਹੀ ਜਾਂ ਪੂਰੈ ਰਾਖੀ, ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਰਹਾਉ। ਜਦੋਂ ਪੂਰਾ ਗੁਰੂ ਜੀਵਨ ਵਿੱਚ ਬਖਸ਼ਿਸ਼ ਕਰਦਾ ਹੈ, ਮਨੁੱਖ ਦੇ ਜੀਵਨ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ।
ਪੂਰੀ ਰਹੀ ਜਾਂ ਪੂਰਾ ਰਾਖੀ। ਹੁਣ ਸ਼ਬਦ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ, ਪੂਰਾ ਸ਼ਬਦ ਵਾਰ-ਵਾਰ ਆਇਆ। ਇਹਦਾ ਮਤਲਬ ਇਹ ਵੀ ਕਿ ਅਧੂਰੇ ਗੁਰੂ ਵੀ ਹੁੰਦੇ ਆ। ਇੱਕ ਦਿਨ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਸਿੱਖਾਂ ਨੇ ਪੁੱਛਿਆ, ਸਤਿਗੁਰੂ ਜੀ ਦੇਖਦੇ ਹਾਂ ਸੰਸਾਰ ਦੇ ਵਿੱਚ ਕਈ ਲੋਕ ਗੁਰੂ ਬਣ ਕੇ ਬੈਠੇ ਆ। ਸਤਿਗੁਰੂ ਕਹਿੰਦੇ ਖਾਸ ਕਰਕੇ ਨਾ ਚਾਰ ਸ਼੍ਰੇਣੀਆਂ ਹਨ ਗੁਰੂਆਂ ਦੀਆਂ। ਉਹ ਗੁਰੂ ਜੋ ਗੁਰੂ ਹਰਗੋਬਿੰਦ ਸਾਹਿਬ ਨੇ ਬਖਸ਼ਿਸ਼ ਕੀਤੀ, ਕਹਿੰਦੇ ਹਨ ਪਹਿਲੇ ਹਨ ਭਰਿੰਗੀ ਗੁਰੂ, ਦੂਸਰਾ ਹੈ ਚੰਦਨ ਗੁਰੂ, ਤੀਸਰਾ ਹੈ ਪਾਰਸ ਗੁਰੂ, ਚੌਥਾ ਹੈ ਦੀਪਕ ਗੁਰੂ। ਤੇ ਗੁਰੂ ਮਹਾਰਾਜ ਜੀ ਕਿਰਪਾ ਕਰਕੇ ਇਹਦੀ ਵਿਆਖਿਆ ਕਰਕੇ ਦੱਸੋ। ਮਹਾਰਾਜ ਕਹਿਣ ਲੱਗੇ, ਇੱਕ ਭਰਿੰਗੀ ਇੱਕ ਕੀੜਾ ਹੁੰਦਾ, ਉਹ ਆਪਣੇ ਖਾਸ-ਖਾਸ ਸ਼੍ਰੇਣੀ ਦੇ ਕੀੜਿਆਂ ਨੂੰ ਫੜ ਕੇ ਉਹਦੇ ਕੰਨ ਦੇ ਵਿੱਚ ਆਪਣੀ ਆਵਾਜ਼ ਜਿਹੜੀ ਉਹਨੂੰ ਵੀ ਸਿਖਾ ਦਿੰਦਾ, ਭੀਂ ਭੀਂ ਕਰਦਾ ਤੇ ਉਹ ਵੀ ਸਿੱਖ ਜਾਂਦਾ। ਤੇ ਇੱਦਾਂ ਦੇ ਗੁਰੂ ਹੁੰਦੇ ਆ। ਪਾਤਸ਼ਾਹ ਕਹਿਣ ਲੱਗੇ ਵੀ ਜਿਹੜੇ ਖਾਸ-ਖਾਸ ਬੰਦਿਆਂ ਨੂੰ ਖਾਸ-ਖਾਸ ਮੰਤਰ ਦੇ ਕੇ ਆਪਣੇ ਚੇਲੇ ਬਣਾ ਲੈਂਦੇ। ਦੂਸਰੇ ਹੁੰਦੇ ਆ ਪਾਰਸ ਗੁਰੂ। ਹੁਣ ਪਾਰਸ ਜਿਹੜਾ ਅੱਠ ਧਾਤਾਂ ਨੂੰ ਬਦਲ ਸਕਦਾ ਹੈ, ਲੋਹੇ ਨੂੰ ਸੋਨਾ ਬਣਾ ਸਕਦਾ ਹੈ, ਪਰ ਪਾਰਸ ਪਾਰਸ ਨਹੀਂ ਬਣਾ ਸਕਦਾ। ਹੁਣ ਬਦਲ ਤਾਂ ਸਕਦਾ ਹੈ, ਲੋਹੇ ਨੂੰ ਸੋਨਾ ਬਣਾ ਸਕਦਾ, ਪਰ ਪਾਰਸ ਨਹੀਂ ਬਣਾ ਸਕਦਾ। ਇੱਦਾਂ ਦੇ ਵੀ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਹਨ। ਉਹ ਕਈ ਲੋਕਾਂ ਦੇ ਜੀਵਨ ਤਾਂ ਬਦਲ ਸਕਦੇ ਆ, ਪਰ ਉਹ ਆਪਣੇ ਵਰਗਾ ਨਹੀਂ ਬਣਾ ਸਕਦੇ। ਤੀਸਰੇ ਚੰਦਨ ਗੁਰੂ, ਬਾਵਨ ਚੰਦਨ ਵੀ ਕਿਹਾ ਗਿਆ। ਤੇ ਉਹ ਜਿਹੜੇ ਹੁਣ ਚੰਦਨ ਜਿਹੜਾ ਹੁਣ ਜਿਸ ਵੇਲੇ ਖਾਸ ਰੁੱਤ ਦੇ ਵਿੱਚ ਖਾਸ ਮੌਸਮ ਦੇ ਵਿੱਚ ਹਵਾ ਚੱਲਦੀ ਹੈ ਤੇ ਚੰਦਨ ਦੇ ਬੂਟਿਆਂ ਦੀ ਸੁਗੰਧੀ ਜਿਹੜੀ ਆ ਦੂਸਰਿਆਂ ਨੂੰ ਵੀ ਪੌਦਿਆਂ ਨੂੰ ਸੁਗੰਧਿਤ ਕਰ ਦਿੰਦੀ ਹੈ। ਤੇ ਪਰ ਚੰਦਨ ਦੇ ਕੋਲ ਬਾਂਸ ਦਾ ਬੂਟਾ ਲੱਗਾ ਹੋਵੇ ਨਾ ਤਾਂ ਉਹਦੇ ਵਿੱਚ ਸੁਗੰਧੀ ਨਹੀਂ ਆਉਂਦੀ। ਹੁਣ ਚੰਦਨ ਵਰਗੇ ਗੁਰੂ ਵੀ ਗੁਰੂ ਮਹਾਰਾਜ ਕਹਿੰਦੇ ਹੈਗੇ ਆ ਜਿਹੜੇ ਕਈ ਲੋਕਾਂ ਦੇ ਜੀਵਨ ਵਿੱਚ ਖੁਸ਼ਬੂ ਤਾਂ ਪੈਦਾ ਕਰ ਦਿੰਦੇ ਆ, ਪਰ ਜੇ ਕੋਈ ਹੰਕਾਰੀ ਆ ਜਾਏ ਤੇ ਉਹਦਾ ਹੰਕਾਰ ਨਹੀਂ ਦੂਰ ਕਰ ਸਕਦੇ। ਚੰਦਨ ਕੇ ਨਿਕਟ ਵਸੇ ਬਾਂਸ ਸੁਗੰਧ ਨਾ ਹੋਏ।
ਤੇ ਚੌਥਾ ਹੈ ਦੀਪਕ ਗੁਰੂ, ਦੀਪਕ ਤੇ ਦੀਪਕ ਪ੍ਰਗਾਸਿਆ। ਇਹ ਗੁਰੂ ਨਾਨਕ ਦੇ ਘਰ ਦੀ ਖੇਲ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਥਾਪਿਆ ਲਹਿਣਾ ਜੀਵ ਦੇ ਗੁਰ ਆਈ ਸਿਰ ਛਤਰ ਫਿਰਾਇਆ। ਆਪਣੀ ਇਹਾਤੀ ਦੇ ਵਿੱਚ ਆਪਣੇ ਰਹਿੰਦੇ ਹੋਇਆਂ ਦੀਪਕ ਤੋਂ ਦੀਪ, ਹੁਣ ਇੱਕ ਦੀਵਾ ਜਗਦਾ ਹੋਵੇ ਤੇ ਸੌ ਦੀਵੇ ਜਗਾ ਸਕਦਾ। ਭੱਟਾਂ ਨੇ ਆਖਿਆ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ, ਕਹਿੰਦੇ ਦੀਪਕ ਨਹੀਂ ਉਹ ਤਾਂ ਚਿਰਾਗ ਹੈ। ਉਹ ਚਿਰਾਗ ਦੇ ਚਾਰੇ ਪਾਸੇ ਬੱਤੀਆਂ ਹੁੰਦੀਆਂ। ਕਹਿੰਦੇ ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ, ਇੱਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਤੇ ਜਿਹੜਾ ਪੂਰਾ ਹੈ ਤੇ ਪੂਰੇ ਦਾ ਉਪਦੇਸ਼ ਵੀ ਪੂਰਾ ਹੈ। ਆਪਾਂ ਪੜ੍ਹਦੇ ਹਾਂ ਨਾ ਬਾਣੀ ਦੇ ਵਿੱਚ, ਸਤਿਗੁਰੂ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼। ਹੁਣ ਪੂਰੇ ਗੁਰੂ ਨੇ ਤਾਂ ਸਾਨੂੰ ਰੱਬ ਨਾਲ ਜੋੜਨਾ ਨਾ, ਤੇ ਜਿਹੜਾ ਆਪੇ ਅਧੂਰਾ ਤੇ ਆਪੇ ਨਹੀਂ ਜੁੜਿਆ ਤੇ ਕਿਸੇ ਨੂੰ ਕੀ ਜੋੜ ਸਕਦਾ। ਪੂਰੇ ਗੁਰ ਕਾ ਸੁਣ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਮਹਾਰਾਜ ਕਹਿੰਦੇ ਪੂਰਾ ਪ੍ਰਭ ਅਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੀ ਰਹੀ ਜਾਂ ਪੂਰੇ ਰਾਖੀ। ਕਹਿੰਦੇ ਉਸ ਜੀਵਨ ਦੇ ਵਿੱਚ ਉਸ ਮਨੁੱਖ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਜਿਹਦਾ ਰਾਖੀ ਜਿਹੜੀ ਹੈ ਪੂਰਾ ਗੁਰੂ ਰੱਖਦਾ ਹੈ। ਤੇ ਪੂਰੇ ਗੁਰੂ ਦੀ ਕਿਰਪਾ ਨਾਲ ਹੀ ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਕਹਿੰਦੇ ਮੈਂ ਪ੍ਰਮਾਤਮਾ ਦੀ ਸ਼ਰਨ ਦੇਖੀ ਹੈ, ਪ੍ਰਾਪਤ ਕੀਤੀ ਹੈ ਪੂਰੇ ਗੁਰੂ ਦੇ ਨਾਲ ਜੁੜ ਕੇ। ਪੂਰੀ ਰਹੀ ਜਾਂ ਪੂਰੇ ਰਾਖੀ ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ ਰਹਾਉ। ਪੂਰਾ ਮਾਰਗ ਪੂਰਾ ਇਸ਼ਨਾਨ। ਸਤਿਗੁਰੂ ਦਾ ਜਿਹੜਾ ਭਗਤੀ ਦਾ ਮਾਰਗ ਹੈ ਉਹ ਵੀ ਅਧੂਰਾ ਨਹੀਂ, ਉਹ ਵੀ ਪੂਰਾ ਹੈ। ਪੂਰਾ ਮਾਰਗ ਪੂਰਾ ਇਸ਼ਨਾਨ। ਹਾਂ, ਲੋਕੀ ਜਿਹੜੇ ਸਨ ਤੀਰਥਾਂ ਤੇ ਇਸ਼ਨਾਨ ਕਰਦੇ ਆ, ਮਹਾਰਾਜ ਕਹਿੰਦੇ ਇਹ ਪੂਰਾ ਨਹੀਂ ਹੈ। ਆਓ ਮੈਂ ਤੁਹਾਨੂੰ ਦੱਸਦਾ ਤੀਰਥ ਕਿਹੜਾ ਪੂਰਾ, ਕਿਹੜਾ ਇਸ਼ਨਾਨ ਪੂਰਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਹਨ, ਕਹਿੰਦੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਇਹ ਪੂਰਾ ਇਸ਼ਨਾਨ ਹੈ। ਤੇ ਤਾਂ ਹੀ ਤਾਂ ਆਪਾਂ ਰੋਜ਼ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਮੈਂ ਤਾਂ ਤੀਰਥਾਂ ਤੇ ਜਾਵਾਂ ਜੇ ਮੇਰੇ ਗੁਰੂ ਨੂੰ ਭਾਉਂਦਾ ਹੋਵੇ। ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੈ ਨਾਹਿ ਕਰੀ। ਫਿਰ ਨਹਾ ਕੇ ਕੀ ਕਰਨਾ? ਤੇ ਪੂਰਾ ਗੁਰੂ ਦਾ ਮਾਰਗ, ਭਗਤੀ ਦਾ ਮਾਰਗ ਵੀ ਪੂਰਾ ਹੈ ਤੇ ਗੁਰੂ ਦਾ ਦੱਸਿਆ ਹੋਇਆ ਇਸ਼ਨਾਨ ਵੀ ਪੂਰਾ ਹੈ। ਉਹ ਕਿੱਦਾਂ ਦਾ ਇਸ਼ਨਾਨ ਹੈ? ਆਪ ਸਾਰੇ ਭਾਗਾਂ ਵਾਲੇ ਪੜ੍ਹਦੇ ਜਪਜੀ ਸਾਹਿਬ ਵਿੱਚ। ਮਹਾਰਾਜ ਕਹਿੰਦੇ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਅੰਦਰ ਹੀ ਤੀਰਥ ਹੈ, ਅੰਦਰ ਹੀ ਮੈਲ ਹੈ, ਅੰਦਰ ਹੀ ਧੋਣ ਦਾ ਸਾਧਨ ਹੈ। ਜਦੋਂ ਧੋਤਾ ਜਾਏਗਾ ਨਾ, ਫਿਰ ਕਹੇਗਾ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਮਹਾਰਾਜ ਕਹਿੰਦੇ ਪੂਰਾ ਮਾਰਗ ਪੂਰਾ ਇਸ਼ਨਾਨ, ਸਭ ਕਿਛ ਪੂਰਾ ਹਿਰਦੈ ਨਾਮ। ਜਿਸ ਵੇਲੇ ਅਸੀਂ ਉਚਾਰਨ ਸਹੀ ਕਰਾਂਗੇ, ਹੁਣ ਦੱਦੇ ਨੂੰ ਦੋ ਲਾਵਾਂ ਲੱਗੀਆਂ, ਹਿਰਦੈ, ਹਿਰਦੇ ਦੇ ਵਿੱਚ ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ ਉਹਨਾਂ ਦਾ ਸਭ ਕੁਝ ਪੂਰਾ ਹੈ। ਸਭ ਕਿਛ ਪੂਰਾ ਹਿਰਦੈ ਨਾਮ, ਪੂਰੀ ਰਹੀ ਜਾਂ ਪੂਰੇ ਰਾਖੀ, ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਰਹਾਉ। ਪੂਰਾ ਸੁਖ ਪੂਰਾ ਸੰਤੋਖ। ਜਿਹੜਾ ਪੂਰੇ ਨਾਲ ਜੁੜਦਾ ਹੈ, ਪੂਰੇ ਗੁਰੂ ਦੇ ਉਪਦੇਸ਼ ਨਾਲ ਜੁੜਦਾ ਹੈ, ਪੂਰੇ ਗੁਰੂ ਦੀ ਬਾਣੀ ਨਾਲ ਜੁੜਦਾ ਹੈ, ਤੇ ਉਹਨੂੰ ਫਿਰ ਇਹ ਨਹੀਂ ਕਹਿੰਦਾ ਕਿ ਆਹ ਸੁੱਖ ਮਿਲ ਗਿਆ, ਆਹ ਸੁੱਖ ਨਹੀਂ ਮਿਲਿਆ। ਮਹਾਰਾਜ ਕਹਿੰਦੇ ਉਹਨੂੰ ਪੂਰਾ ਸੁੱਖ ਮਿਲਦਾ, ਉਹ ਸਦੀਵੀ ਸੁੱਖ ਨਾਲ ਜੁੜ ਜਾਂਦਾ। ਪੂਰਾ ਸੁੱਖ ਪੂਰਾ ਸੰਤੋਖ, ਉਹ ਪੂਰਨ ਤੌਰ ਤੇ ਸੰਤੋਖੀ ਹੋ ਜਾਂਦਾ। ਵੈਸੇ ਵੀ ਨਾ ਪਾਤਸ਼ਾਹ ਜੀ ਨੇ ਆਖਿਆ ਵੀ ਜੇ ਭਗਤੀ ਕਰਨੀ ਤਾਂ ਸੰਤੋਖੀ ਬੰਦਾ ਕਰ ਸਕਦਾ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈਰ ਨਾ ਰੱਖਿਓ ਕਰ ਸੁਕਰਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਦਨਾ ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵਹਿ ਚੜੇ ਸਵਾਇਆ, ਵਡਿਆਈ ਵੱਡਾ ਪਾਇਆ। ਬਿਨਾ ਸੰਤੋਖ ਨਹੀਂ ਕੋ ਰਾਜੇ। ਪੂਰਾ ਸੁੱਖ ਪੂਰਾ ਸੰਤੋਖ, ਜਿਹੜੇ ਪੂਰੇ ਨਾਲ ਜੁੜ ਜਾਂਦੇ ਆ ਉਹਨਾਂ ਦੇ ਜੀਵਨ ਵਿੱਚ ਪੂਰਨ ਤੌਰ ਤੇ ਪ੍ਰਮਾਤਮਾ ਸੰਤੋਖ ਬਖਸ਼ਿਸ਼ ਕਰਦਾ ਹੈ। ਸਾਧ ਸੰਗਤ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਨ ਭਾਈ ਮਨਸਾ ਸਿੰਘ ਜੀ। ਉਹਨਾਂ ਨੂੰ ਉਸ ਵੇਲੇ ਚਾਰ ਆਨੇ ਮਿਲਦੇ ਸੀ ਕੀਰਤਨ ਕਰਨ ਦੇ, ਨੌਕਰੀ ਤਨਖਾਹ ਜਿਹੜੀ ਮਿਲਦੀ ਸੀ ਚਾਰ ਆਨੇ ਮਿਲਦੇ। ਅੱਤ ਦੀ ਗਰੀਬੀ ਸੀ ਘਰ ਦੇ ਵਿੱਚ, ਪਰ ਸੰਤੋਖ ਬਹੁਤ ਸੀ। ਇੱਕ ਦਿਨ ਕਿਸੇ ਸਿੱਖ ਨੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਆਖਿਆ ਵੀ ਗੁਰੂ ਘਰ ਦਾ ਕੀਰਤਨੀਆ, ਗੁਰੂ ਰਾਮਦਾਸ ਜੀ ਦਾ ਕੀਰਤਨੀਆ, ਤੇ ਹਾਲਤ ਬੜੀ ਖਰਾਬ ਹੈ ਤੇ ਉਹ ਉਹਦੇ ਕੋਲ ਤਾਂ ਰੋਟੀ ਪਕਾਉਣ ਵਾਸਤੇ ਤਵਾ ਵੀ ਨਹੀਂ ਹੈ, ਉਹ ਤਾਂ ਮਿੱਟੀ ਦਾ ਤਵਾ ਬਣਾ ਕੇ ਉੱਤੇ ਰੋਟੀਆਂ ਬਣਾਉਂਦਾ। ਮਹਾਰਾਜ ਕਹਿੰਦੇ ਚਲੋ। ਮਹਾਰਾਜਾ ਰਣਜੀਤ ਸਿੰਘ ਹਾਥੀ ਤੇ ਚੜ੍ਹ ਕੇ ਸੋਨੇ ਦੀਆਂ ਮੋਹਰਾਂ ਦੀ ਥੈਲੀ ਭਰ ਲਈ, ਨਾਲ ਆਪਣੇ ਵਜ਼ੀਰ ਲੈ ਲਏ, ਆਪਣੇ ਜਿਹੜੇ ਅਫਸਰ ਸਨ ਉਹ ਲੈ ਲਏ। ਤੇ ਜਦੋਂ ਭਾਈ ਸਾਹਿਬ ਨੂੰ ਪਤਾ ਲੱਗਾ ਤੇ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ ਤੇ ਆਵਾਜ਼ ਦਿੱਤੀ ਜਿਹੜੇ ਉਹਦੇ ਵਜ਼ੀਰ ਸਨ, ਕਹਿੰਦੇ ਮਹਾਰਾਜਾ ਆਇਆ। ਕਹਿੰਦੇ ਕਿਹੜਾ ਮਹਾਰਾਜਾ? ਕਹਿੰਦੇ ਮਹਾਰਾਜਾ ਰਣਜੀਤ ਸਿੰਘ ਆਇਆ। ਕਿਉਂ ਆਇਆ? ਕਹਿੰਦਾ ਤੁਹਾਨੂੰ ਕੁਛ ਦੇਣਾ ਹੈ। ਉਹ ਕਹਿਣ ਲੱਗਾ ਮੈਂ ਤਾਂ ਨਹੀਂ ਲੈਣਾ, ਮੈਂ ਦੁਨੀਆ ਦੇ ਰਾਜਿਆਂ ਤੋਂ ਨਹੀਂ ਲੈਂਦਾ, ਮੈਂ ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਕੋਲੋਂ, ਉਹਨਾਂ ਦਾ ਕੀਰਤਨੀਆ ਤੇ ਮੈਂ ਉਹਨਾਂ ਦੇ ਕੋਲੋਂ ਹੀ ਮੰਗਦਾ, ਮੈਂ ਹੋਰ ਕਿਸੇ ਕੋਲ ਨਹੀਂ ਮੰਗਦਾ। ਮੇਰਾ ਸਤਿਗੁਰੂ ਮੈਨੂੰ ਸੰਤੋਖ ਦਿੱਤਾ। ਇਹਨੂੰ ਕਹਿੰਦੇ ਪੂਰਾ ਸੰਤੋਖ ਦਿੱਤਾ। ਬਿਨਾਂ ਸੰਤੋਖ ਨਹੀਂ ਕੋ ਰਾਜੇ। ਆ ਕੱਲ੍ਹ ਸ਼ਬਦ ਆਇਆ ਸੀ ਨਾ, ਬੜੇ ਲੋਕ ਭਟਕਦੇ ਫਿਰਦੇ ਆ, ਕਹਿੰਦੇ ਵੱਡੇ ਵੱਡੇ ਜੋ ਦੀਸਹਿ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ ਸੋ ਵੱਡਾ ਜਿਨ ਰਾਮ ਲਿਵ ਲਾਈ। ਸਤਿਗੁਰ ਨੇ ਫੈਸਲਾ ਦਿੱਤਾ, ਵੱਡਾ ਉਹ ਹੈ ਜਿਹੜਾ ਪਰਮੇਸ਼ਰ ਨਾਲ ਜੁੜ ਗਿਆ। ਇੱਥੇ ਅਮੀਰੀ ਗਰੀਬੀ ਦੀ ਗੱਲ ਨਹੀਂ ਹੈ। ਸਤਿਗੁਰੂ ਕਹਿੰਦੇ ਉਹਨਾਂ ਨੂੰ ਸੰਤੋਖ ਦਿੱਤਾ, ਪੂਰਾ ਸੁੱਖ, ਪੂਰਾ ਸੰਤੋਖ, ਪੂਰਾ ਤਪ, ਪੂਰਨ ਰਾਜ ਜੋਗ। ਉਹਨਾਂ ਦਾ ਜੀਵਨ ਜਿਹੜਾ ਹੈ, ਤਪ ਮਤਲਬ ਭਗਤੀ ਜਿਹੜੀ ਹੈ ਉਹਨਾਂ ਦੀ ਪੂਰਨ ਹੈ। ਰਾਜ ਜੋਗ ਦਾ ਅਰਥ ਹੁੰਦਾ ਜੁੜਨਾ। ਉਹਨਾਂ ਨੂੰ ਪਰਮੇਸ਼ਰ ਦੀ ਸੇਵਾ ਵਿੱਚੋਂ ਰਾਜ ਮਿਲਿਆ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਹਰ ਕੇ ਮਾਰਗ ਪਤਤ ਪੁਨੀਤ। ਜਿਹੜਾ ਹਰੀ ਦੇ ਮਾਰਗ ਤੇ ਚੱਲਦਾ ਹੈ, ਉਹ ਪਤਿਤ ਵੀ ਪਵਿੱਤਰ ਬਣ ਜਾਂਦਾ, ਪੁਨੀਤ ਬਣ ਜਾਂਦਾ ਹੈ। ਕਿੰਨੇ ਆਪਾਂ ਇਤਿਹਾਸ ਵਿੱਚ ਪੜ੍ਹਦੇ, ਵੈਸੇ ਕਹਿਣਾ ਨਹੀਂ ਚਾਹੀਦਾ, ਉਹ ਭਾਈ ਸੱਜਣ ਸੀ, ਅਸੀਂ ਸੱਜਣ ਠੱਗ ਕਹਿਣ ਲੱਗ ਗਏ, ਭਾਈ ਸੱਜਣ ਬਣ ਗਿਆ। ਭੂਮੀਆਂ ਚੋਰ ਭਾਈ ਭੂਮੀਆਂ ਬਣ ਗਿਆ। ਕਿੰਨੇ ਪਤਿਤ ਸਨ ਜਿਹੜੇ ਰੱਬ ਦੇ ਮਾਰਗ ਤੇ ਚੱਲੇ, ਪਵਿੱਤਰ ਹੋ ਗਏ। ਹਰ ਕੈ ਮਾਰਗ ਪਤਿਤ ਪੁਨੀਤ ਪੂਰੀ ਸੋਭਾ ਪੂਰਾ ਲੋਕੀਕ। ਉਹਨਾਂ ਦੀ ਸੋਭਾ ਹੈ ਜਿਹੜੇ ਪ੍ਰਮਾਤਮਾ ਨਾਲ ਜੁੜ ਜਾਂਦੇ ਆ। ਗੁਰੂ ਮਹਾਰਾਜ ਕਹਿੰਦੇ ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਉਹਨਾਂ ਨੇ ਜਿਨ੍ਹਾਂ ਨੇ ਸਤਿਗੁਰੂ ਨਾਲ ਆਪਣਾ ਸੰਬੰਧ ਜੋੜ ਲਿਆ, ਪੂਰੇ ਗੁਰੂ ਨਾਲ ਸੰਬੰਧ ਜੋੜਿਆ, ਉਹਨਾਂ ਦੀ ਸੋਭਾ ਹੈ। ਉਹ ਸੰਸਾਰ ਦੇ ਵਿੱਚ ਭਾਵੇਂ ਰਹਿਣ, ਭਾਵੇਂ ਸੰਸਾਰ ਤੋਂ ਚਲੇ ਜਾਣ, ਉਹਨਾਂ ਦੀ ਸੰਸਾਰ ਸੋਭਾ ਕਰਦਾ ਹੈ। ਆਪਾਂ ਤਿੰਨ ਚਾਰ ਦਿਨ ਤੋਂ ਵਿਚਾਰ ਕਰ ਰਹੇ ਹਾਂ ਜਿਹੜੇ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ।
ਸਾਧ ਸੰਗਤ ਜੀ, ਕਈ ਲੋਕਾਂ ਦੇ ਮਨਾਂ ਦੇ ਵਿੱਚ ਇੱਦਾਂ ਦੇ ਸਵਾਲ ਪੈਦਾ ਕਰ ਦਿੱਤੇ ਗਏ, ਕਿਉਂਕਿ ਉਸ ਸਮੇਂ ਵੀ ਸਰਕਾਰੀ ਮੀਡੀਆ ਸੀ, ਅੱਜ ਵੀ ਸਰਕਾਰੀ ਮੀਡੀਆ ਹੈ, ਤੇ ਜੋ ਸਰਕਾਰ ਕਹਿੰਦੀ ਹੈ ਉਹ ਮੀਡੀਆ ਪਰੋਸਦਾ ਹੈ। ਤੇ ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵਾਸਤੇ ਕਿਹਾ ਜਾਂਦਾ ਸੀ, ਅੱਜ ਵੀ ਪ੍ਰਚਾਰਿਆ ਜਾਂਦਾ ਕਿ ਹਿੰਦੂਆਂ ਦੇ ਵਿਰੋਧੀ ਸਨ, ਪਰ ਕਦੇ ਨੇੜੇ ਹੋ ਕੇ ਜਿਨ੍ਹਾਂ ਨੇ ਉਹਨਾਂ ਦਾ ਜੀਵਨ ਦੇਖਿਆ ਤੇ ਉਹ, ਕਿਉਂਕਿ ਗੁਰੂ ਦਾ ਸਿੱਖ ਜਿਹੜਾ ਨਾ ਸਰਬੱਤ ਦਾ ਭਲਾ ਮੰਗਦਾ ਹੈ, ਤੇ ਜਿਹੜਾ ਸਰਬੱਤ ਦਾ ਭਲਾ ਮੰਗਦਾ ਤੇ ਉਹ ਕਦੇ ਕਿਸੇ ਨਾਲ ਵੈਰ ਨਹੀਂ ਰੱਖ ਸਕਦਾ। ਜਦੋਂ ਅਸੀਂ ਅੰਦਰੋਂ ਮੰਗਦੇ ਹਾਂ ਸਰਬੱਤ ਦਾ ਭਲਾ। ਘਟਨਾ ਹੁੰਦੀ ਹੈ ਗੁਰਦਾਸਪੁਰ ਜੇਲ੍ਹ ਦੇ ਵਿੱਚ, All India Sikh Student Federation ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਨਜ਼ਰਬੰਦ ਸਨ, ਤੇ ਉਹਨਾਂ ਸਾਰੇ ਹੋਰ ਸਿੱਖਾਂ ਨੂੰ ਗੱਲਬਾਤ ਕੀਤੀ, ਸੰਤ ਜੀ ਨਾਲ ਗੱਲ ਕੀਤੀ ਵੀ ਇੱਥੇ ਜੇਲ੍ਹ ਦੇ ਵਿੱਚ ਗੁਰਦੁਆਰਾ ਬਣਾਈਏ, ਤੇ ਪ੍ਰਸ਼ਾਸਨ ਨੇ ਵੀ ਆਗਿਆ ਦੇ ਦਿੱਤੀ, ਤੇ ਉੱਥੇ ਭਾਈ ਅਮਰੀਕ ਸਿੰਘ ਜੀ ਨੇ ਗੁਰਦੁਆਰਾ ਤਿਆਰ ਕਰ ਲਿਆ ਗੁਰਦਾਸਪੁਰ ਜੇਲ੍ਹ ਦੇ ਵਿੱਚ। ਗੁਰਦੁਆਰਾ ਬਣ ਗਿਆ, ਕੀਰਤਨ ਕਥਾ ਹੋਣ ਲੱਗ ਗਈ ਸਵੇਰੇ ਸ਼ਾਮ। ਤੇ ਮਹਾਨ ਸੰਤ ਕਰਤਾਰ ਸਿੰਘ ਜੀ ਦੇ ਸੁਪੁੱਤਰ ਸਨ ਭਾਈ ਅਮਰੀਕ ਸਿੰਘ। ਤੇ ਉੱਥੇ ਹੀ ਹਿੰਦੂ ਵੀਰ ਵੀ ਨਜ਼ਰਬੰਦ ਸਨ, ਉਹ ਵੀ ਇਕੱਠੇ ਹੋ ਕੇ ਆਏ ਤੇ ਕਹਿੰਦੇ ਵੀ ਸਾਡੇ ਕੋਲ ਤਾਂ ਹਿੰਮਤ ਵੀ ਕੋਈ ਨਹੀਂ, ਨਾ ਸਾਡੇ ਕੋਲ ਪੈਸਾ, ਜੇ ਤੁਸੀਂ ਜਿੱਦਾਂ ਗੁਰਦੁਆਰਾ ਬਣਾ ਲਿਆ ਸਾਡਾ ਮੰਦਿਰ ਵੀ ਬਣਾ ਦਿਓ। ਭਾਈ ਅਮਰੀਕ ਸਿੰਘ ਨੇ ਸੰਤ ਜਰਨੈਲ ਸਿੰਘ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਜਲਦੀ ਦੇ ਨਾਲ ਉਹਨਾਂ ਨੇ ਪੈਸਾ ਭੇਜਿਆ। ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਗੁਰਦਾਸਪੁਰ ਜੇਲ੍ਹ ਦੇ ਵਿੱਚ ਜਿੱਥੇ ਗੁਰਦੁਆਰਾ ਤੇ ਨਾਲ ਹੀ ਮੰਦਿਰ ਬਣਾਇਆ। ਤੇ ਜਿਹੜੇ ਲੋਕ ਕਹਿੰਦੇ ਨਾ ਹਿੰਦੂ ਵਿਰੋਧੀ ਸਨ, ਬਥੇਰੀਆਂ ਘਟਨਾ ਉਹਨਾਂ ਦੀ, ਇੱਕ ਦੋ ਆਪਾਂ ਜ਼ਿਕਰ ਕਰਦੇ ਹਾਂ। ਜਲਾਲਾਬਾਦ ਹੈ, ਤੇ ਜਲਾਲਾਬਾਦ ਗਏ ਤੇ ਇੱਥੇ ਸੰਗਤ ਵਿੱਚ ਕਥਾ ਕਰ ਰਹੇ ਸੀ, ਤੇ ਆ ਕੇ ਕਿਸੇ ਪਰਿਵਾਰ ਨੇ ਆਖਿਆ ਵੀ ਸਾਡੀ ਬੱਚੀ ਨੂੰ, ਹਿੰਦੂ ਪਰਿਵਾਰ ਸੀ, ਤੇ ਸਾਡਾ ਇੱਕ ਹਿੰਦੂ ਜਿਹੜਾ ਨੌਜਵਾਨ ਉਹ ਭਜਾ ਕੇ ਲੈ ਗਿਆ, ਤੇ ਉਹ ਬੰਦੇ ਬੜੇ ਤਕੜੇ ਆ, ਤੇ ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਆ। ਤੇ ਸੰਤ ਜੀ ਨੇ ਉੱਥੇ ਐਲਾਨ ਕੀਤਾ ਸੀ ਪੰਜ ਵਜੇ ਤੱਕਰ ਇਹਨਾਂ ਦੀ ਬੱਚੀ ਜਿਹੜੀ ਆ ਵਾਪਸ ਕਰ ਦਿਓ। ਤੇ ਉੱਥੇ ਦਾ ਇੱਕ ਅਕਾਲੀ ਲੀਡਰ ਸੀ, ਉਹਦੀ ਡਿਊਟੀ ਲਾ ਦਿੱਤੀ ਵੀ ਜੇ ਨਹੀਂ ਆਉਂਦਾ ਫਿਰ ਅਸੀਂ ਐਕਸ਼ਨ ਲਵਾਂਗੇ। ਤੇ ਪੌਣੇ ਪੰਜ ਵਜੇ ਉਹ ਬੱਚੀ ਜਿਹੜੀ ਸੀ ਪਰਿਵਾਰ ਦੇ ਵਿੱਚ ਆਈ, ਤੇ ਉਹ ਬਹੁਤ ਮਦਦ ਕਰਦੇ ਸਨ। ਇੱਕ ਪਰਿਵਾਰ ਆਇਆ ਉਸ ਵੇਲੇ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਉੱਪਰ ਬੈਠੇ ਸਨ, ਤੇ ਉਹਨਾਂ ਨੇ ਆ ਕੇ ਆਖਿਆ ਕਿ ਸਾਡੀ ਬੱਚੀ ਦਾ ਵਿਆਹ ਹੋਇਆ ਸੀ ਤੇ ਛੇ ਮਹੀਨੇ ਹੋਏ ਆ, ਤੇ ਸਹੁਰੇ ਵਾਲੇ ਤੰਗ ਬੜੇ ਕਰਦੇ ਆ ਵੀ ਦਾਜ ਨਹੀਂ ਲੈ ਕੇ ਆਈ। ਉਹ ਕਹਿੰਦੇ ਗੱਲ ਕੋਈ ਨਹੀਂ, ਇਹ ਕਿਹੜਾ ਵੱਡੀ ਗੱਲ ਹੈ, ਤੁਸੀਂ ਵੀ ਕੱਲ੍ਹ ਆ ਜਿਓ ਤੇ ਉਹ ਪਰਿਵਾਰ ਨੂੰ ਵੀ ਬੁਲਾਓ, ਸਹੁਰੇ ਪਰਿਵਾਰ ਨੂੰ ਵੀ ਬੁਲਾਓ, ਸਾਰਿਆਂ ਨੂੰ ਬੁਲਾਓ, ਰਿਸ਼ਤੇਦਾਰ।
ਤੇ ਦੂਸਰਾ ਦਿਨ ਆਇਆ, ਪਰਿਵਾਰ ਵੀ ਆ ਗਿਆ, ਬੱਚੀ ਵੀ ਆ ਗਈ, ਬੱਚਾ ਵੀ ਆ ਗਿਆ, ਸਹੁਰਾ ਪਰਿਵਾਰ ਵੀ ਆ ਗਿਆ। ਸੰਤ ਜੀ ਨੇ ਕਾਗਜ਼ ਦਿੱਤਾ, ਪੈਨ ਦਿੱਤਾ, ਕਹਿੰਦੇ ਵੀ ਇੱਥੇ ਲਿਖ ਦਿਓ ਤੁਹਾਨੂੰ ਜੋ ਜੋ ਚਾਹੀਦਾ, ਤੁਹਾਨੂੰ ਜੋ ਜੋ ਚਾਹੀਦਾ, ਕਿਉਂਕਿ ਇਹ ਮੇਰੀ ਧੀ ਆ, ਇਹ ਮੇਰੇ ਕੋਲ ਆਈ ਆ, ਇਹ ਮੇਰੀ ਧੀ ਹੈ, ਤੇ ਤੁਹਾਨੂੰ ਜੋ ਚਾਹੀਦਾ ਟਰੱਕ ਭਰ ਕੇ ਭੇਜ ਦਿਆਂਗੇ ਤੁਹਾਡੇ ਘਰ ਸਮਾਨ ਦਾ। ਉਹ ਕਹਿਣ ਲੱਗੇ ਸਾਨੂੰ ਕੁਛ ਵੀ ਨਹੀਂ ਚਾਹੀਦਾ, ਅਸੀਂ ਵੀ ਧੀ ਬਣਾ ਕੇ ਰੱਖਾਂਗੇ। ਤੇ ਕਹਿਣ ਦਾ ਭਾਵ ਹੈ ਕਿ ਜੋ ਵੀ ਆਉਂਦਾ ਸੀ, ਭਾਵੇਂ ਹਿੰਦੂ ਸੀ ਕੋਈ ਸੀ, ਜੋ ਵੀ ਆਉਂਦਾ ਸੀ ਮਦਦ ਕਰਦੇ ਸੀ। ਪਰ ਹਾਲਾਤ ਇੱਦਾਂ ਦੇ ਸਿਰਜੇ ਜਾਂਦੇ ਆ ਜਿਸ ਵੇਲੇ ਜਿਹੜੀ ਕੌਮ ਵਿਚਾਰ ਕਰਨ ਵਾਲੀ ਕੌਮ ਆ, ਇਹਨੂੰ ਹਥਿਆਰ ਕਿਉਂ ਚੁੱਕਣੇ ਪਏ, ਇਹ ਵੀ ਸਵਾਲ ਪੈਦਾ ਹੁੰਦਾ ਨਾ ਵੀ ਜਿਹੜੀ ਕੌਮ ਵਿਚਾਰ ਕਰਨ ਵਾਲੀ ਉਹ ਹਥਿਆਰ ਕਿਉਂ ਚੁੱਕਦੀ ਹੈ। ਇਹਦੇ ਪਿੱਛੇ ਕਾਰਨ ਹੈ। ਜਦੋਂ ਅਸੀਂ ਪਿਛੋਕੜ ਪੜ੍ਹਦੇ ਉੱਨੀ ਸੌ ਅਠੱਤਰ ਤੇ ਉਹ ਇਹ ਘਟਨਾ ਸ਼ੁਰੂ ਹੋਈ, ਇੱਕ ਨਿਰੰਕਾਰੀ ਪੈਦਾ ਹੋਇਆ ਜਿਹਨੂੰ ਅਸੀਂ ਨਕਲੀ ਨਿਰੰਕਾਰੀ ਕਹਿੰਦੇ ਹਾਂ, ਉਹਦਾ ਨਾਮ ਸੀ ਗੁਰਬਚਨ ਸਿੰਘ। ਤੇ ਉਹਨੇ ਕੀ ਕੀਤਾ, ਉਸਨੇ ਸੱਤ ਬੰਦੇ ਤਿਆਰ ਕਰ ਲਏ ਤੇ ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਬਣਾਏ ਸੀ ਤੇ ਮੈਂ ਸੱਤ ਸਿਤਾਰੇ ਤਿਆਰ ਕੀਤੇ। ਬੜਾ ਸਮਝ ਆਇਆ। ਫਿਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੇ ਵਿੱਚ ਉਹਨੇ ਬਹੁਤ ਵੱਡਾ ਆਪਣਾ ਸਮਾਗਮ ਰੱਖਿਆ। ਉਹ ਪਾਲਕੀ ਦੇ ਵਿੱਚ ਬੈਠ ਕੇ ਆਇਆ। ਇਧਰ ਸ਼ਾਂਤਮਈ ਢੰਗ ਦੇ ਨਾਲ ਅਖੰਡ ਕੀਰਤਨੀ ਜਥੇ ਦੇ ਸਿੰਘ, ਹੋਰ ਸਿੰਘ ਜਿਹੜੇ ਸਨ, ਜਦੋਂ ਸੰਗਤਾਂ ਗਈਆਂ ਤੇ ਸਰਕਾਰ ਨੇ ਸ਼ਹਿ ਦਿੱਤੀ ਤੇ ਉਹਨਾਂ ਦੇ ਉੱਪਰ ਗੋਲੀ ਚਲਾਈ ਗਈ, ਤੇਰਾਂ ਸਿੰਘ ਸ਼ਹੀਦ ਹੋ ਗਏ ਉੱਨੀ ਸੌ ਅਠੱਤਰ ਦੀ ਵਿਸਾਖੀ। ਤੇ ਬਦਕਿਸਮਤੀ ਗੱਲ ਇਹ ਹੈ, ਦੁਖਾਂਤ ਦੀ ਗੱਲ ਹੈ ਕਿ ਉਸ ਸਮੇਂ ਸਰਕਾਰ ਵੀ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਅਕਾਲੀਆਂ ਦੀ ਸਰਕਾਰ, ਔਰ ਸੈਂਟਰ ਵਿੱਚ ਕਾਂਗਰਸ ਦੀ ਸਰਕਾਰ ਸੀ। ਤੇ ਜੇ ਐਕਸ਼ਨ ਲਿਆ ਹੁੰਦਾ ਉਸ ਦੇ ਉੱਪਰ, ਨਿਰੰਕਾਰੀ ਦੇ ਉੱਪਰ, ਜੇ ਕਾਨੂੰਨ ਨੇ ਉਹਨੂੰ ਸਜ਼ਾ ਦਿੱਤੀ ਹੁੰਦੀ ਤੇ ਇਹ ਕਦੇ ਵੀ ਨਹੀਂ ਹੁੰਦਾ ਵੀ ਇਹ ਇੰਨਾ ਕੁਝ ਵਿਗੜ ਜਾਂਦਾ ਉੱਨੀ ਸੌ ਅਠੱਤਰ। ਪਰ ਇਹ ਹਾਲਾਤ ਕਿਹਨੇ ਪੈਦਾ ਕੀਤੇ? ਸਰਕਾਰ ਨੇ ਖੁਦ ਪੈਦਾ ਕੀਤੇ, ਖੁਦ ਸਰਕਾਰ ਨੇ ਹਾਲਾਤ ਪੈਦਾ ਕੀਤੇ। ਵੀ ਸੰਤ ਜੀ ਨੇ ਆਖਿਆ ਕੋਈ ਗੱਲ ਨਹੀਂ, ਜੇ ਅਸੀਂ ਕਾਨੂੰਨ ਤੇ ਵੈਸੇ ਵੀ ਵਿਸ਼ਵਾਸ ਨਹੀਂ ਕਰਦੇ, ਜੇ ਭਾਰਤ ਦਾ ਕਾਨੂੰਨ ਸਿੱਖਾਂ ਵਾਸਤੇ ਹੋਰ ਹੈ ਤੇ ਸਾਡੀ ਕਚਹਿਰੀ ਬਹੁਤ ਵੱਡੀ ਹੈ, ਤੇ ਕਚਹਿਰੀ ਲੱਗੇਗੀ, ਜਿਹੜਾ ਪੰਥ ਫਿਰ ਫੈਸਲਾ ਕਰੇਗਾ ਨਾ, ਜਿਹੜਾ ਪੰਥ ਸਜ਼ਾ ਦੇਵੇਗਾ, ਫਿਰ ਉਹ ਅਸੀਂ ਆਪਣੇ ਹਿਸਾਬ ਨਾਲ ਦੇਖ ਲਾਂਗੇ। ਬਾਅਦ ਵਿੱਚ ਭਾਈ ਰਣਜੀਤ ਸਿੰਘ ਨੇ ਫਿਰ ਸੋਧਾ ਵੀ ਲਾਇਆ ਸੀ ਦਿੱਲੀ ਦੇ ਵਿੱਚ ਗੁਰਬਚਨੇ ਪਾਪੀ ਦਾ। ਤੇ ਕਹਿਣ ਦਾ ਭਾਵ ਹੈ ਕਿ ਜਿਹੜਾ ਪੂਰੇ ਨਾਲ ਜੁੜਿਆ ਨਾ, ਉਹਦੀ ਸੋਭਾ ਵੀ ਪੂਰੀ ਹੈ। ਤੇ ਅੱਜ ਵੀ ਸੰਤ ਜੀ ਦੀ ਸੋਭਾ ਹੈ। ਆਉਣ ਵਾਲਾ ਸਮਾਂ ਜਿੰਨੇ ਤੱਕ ਦੁਨੀਆ ਰਹੇਗੀ, ਅੱਜ ਲੋਕੀ ਤਸਵੀਰਾਂ ਤੋਂ ਵੀ ਡਰਦੇ, ਨਾਮ ਲੈਣ ਤੋਂ ਵੀ ਡਰਦੇ। ਤੇ ਮਹਾਰਾਜ ਕਹਿੰਦੇ ਭਾਈ ਉਹਨਾਂ ਦੀ ਸੋਭਾ ਹੈ ਜਿਹੜੇ ਪ੍ਰਮਾਤਮਾ ਅਕਾਲ ਪੁਰਖ ਨਾਲ ਜੁੜ ਗਏ। ਤੇ ਉਹ ਵੀ ਲੋਕ ਹਨ ਜਿਨ੍ਹਾਂ ਨੇ ਜੀਵਨ ਦੇ ਵਿੱਚ ਆਪਣਾ ਸਾਰਾ ਕੁਝ ਵਾਰ ਕੇ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਮਰਜੀਵੜਿਆਂ ਨੂੰ, ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਜਿਨ੍ਹਾਂ ਦੇ ਕਰਕੇ ਅੱਜ ਸਾਡੇ ਕੋਲ ਸਰਦਾਰੀਆਂ ਹਨ। ਸਤਿਗੁਰੂ ਕਹਿੰਦੇ ਉਹਨਾਂ ਦੀ ਸੋਭਾ ਇਸ ਕਰਕੇ ਹੈ ਕਿਉਂਕਿ ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਪੂਰੀ ਸੋਭਾ ਪੂਰਾ ਲੋਕੀਕ, ਲੋਕਾਂ ਦੇ ਵਿੱਚ ਵੀ ਉਹਨਾਂ ਦੀ ਜੈ ਜੈਕਾਰ ਹੈ। ਕਰਨਹਾਰ ਸਦ ਵਸੈ ਹਦੂਰਾ, ਜਿਹੜਾ ਕਰਨਹਾਰ ਪਰਮੇਸ਼ਰ ਹੈ ਨਾ ਸਦਾ ਨੇੜੇ ਵਸਦਾ, ਦੂਰ ਨਹੀਂ ਹੈ। ਨਿਕਟ ਵਸੇ ਨਾਹੀ ਪ੍ਰਭ ਦੂਰ, ਉਹ ਨੇੜੇ ਆ। ਤੇ ਜਿਹੜਾ ਉਹਨੂੰ ਨੇੜੇ ਸਮਝਦਾ ਨਾ, ਮਹਾਰਾਜ ਕਹਿੰਦੇ ਨਿਕਟ ਪ੍ਰਮਾਤਮਾ ਨੂੰ ਜਿਹੜਾ ਸਮਝਦਾ, ਨਿਕਟ ਬੂਝੇ ਸੋ ਬੁਰਾ ਕਿਉਂ ਕਰੇ। ਰੱਬ ਬਹੁਤ ਨੇੜੇ ਆ, ਅਕਾਲ ਪੁਰਖ ਸਾਡੇ ਹਿਰਦੇ ਘਰ ਦੇ ਵਿੱਚ ਵਸਦਾ। ਕਰਨਹਾਰ ਸਦ ਵਸੈ ਹਦੂਰਾ, ਕਹੋ ਨਾਨਕ ਮੇਰਾ ਸਤਿਗੁਰ ਪੂਰਾ। ਮੇਰਾ ਸਤਿਗੁਰ ਪੂਰਾ ਹੈ, ਅਧੂਰਾ ਨਹੀਂ ਹੈ। ਤੇ ਨਾ ਸਾਰੀ ਅਧੂਰਿਆਂ ਦੀ ਸੰਗਤ ਕਰਨੀ ਹੈ, ਤੇ ਸਾਡਾ ਪੂਰਾ ਸਤਿਗੁਰੂ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਂਝ ਪਾਈਏ, ਬਾਣੀ ਪੜ੍ਹੀਏ, ਉਹ ਬਾਣੀ ਸਾਨੂੰ ਸਮਝ ਦੇਗੀ। ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਵਿਚਾਰਾਂਗੇ, ਉਹਦੇ ਮੁਤਾਬਕ ਜੀਵਨ ਢਾਲਣ ਦਾ ਯਤਨ ਕਰਾਂਗੇ ਤੇ ਜੀਵਨ ਦੇ ਵਿੱਚ ਤਬਦੀਲੀ ਆਏਗੀ। ਸਤਿਗੁਰੂ ਕਹਿੰਦੇ ਉਹ ਪੂਰਾ ਗੁਰੂ ਜਿਹੜਾ ਹੈ ਉਹ ਪੂਰੀ ਤੌਰ ਤੇ ਸਾਡੀ ਇੱਜ਼ਤ ਰੱਖਦਾ ਹੈ। ਪੂਰੀ ਰਹੀ ਜਾਂ ਪੂਰੇ ਰਾਖੀ, ਪਾਰ ਬ੍ਰਹਮ ਕੀ ਸ਼ਰਨ ਜਨ ਤਾਕੀ। ਕਹਿੰਦੇ ਜਿਨ੍ਹਾਂ ਨੇ ਉਹ ਪਾਰ ਬ੍ਰਹਮ ਦੀ ਸ਼ਰਨ ਤੱਕੀ ਹੈ, ਦੇਖੀ ਹੈ, ਜਿਨ੍ਹਾਂ ਨੇ ਉਹਦੀ ਸ਼ਰਨ ਵਿੱਚ ਆਏ ਹਨ, ਤੇ ਉਹਦੀ ਸ਼ਰਨ ਵਿੱਚ ਆ ਕੇ ਮਿਲਦਾ ਕੀ ਹੈ? ਗੁਰੂ ਮਹਾਰਾਜ ਕਹਿੰਦੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰੂ ਧਿਆਇਆ। ਤੇ ਜਦੋਂ ਪੂਰੇ ਦੀ ਸੰਗਤ ਕਰਦੇ ਹਾਂ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮੈਂ ਦੇਨੋ, ਜਨਮ ਜਨਮ ਕੀ ਮੈਲ ਗਈ। ਗੁਰੂ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ। ਵਿਚਾਰ ਕਰਦੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਾਧ ਸੰਗਤ ਜੀ, ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।